ਵੇਲੇ ਸੰਤਾਲੀ ਹਜ਼ਾਰ ਤੋਂ ਵੱਧ ਸਿੱਖ ਸਿੱਖਣੀਆਂ ਦਾ ਕਤਲ ਕੀਤਾ ਗਿਆ ਛਿਆਲੀਆਂ ਸਾਲਾਂ ਦੇ ਵਿੱਚ। ਤੁਸੀਂ ਹੈਰਾਨ ਹੋਵੋਗੇ, ਬਾਬਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਮੂਰਾਂ ਦੇ ਨਾਲ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਉਸੇ ਛਿਆਲੀਆਂ ਸਾਲਾਂ ਦੇ ਵਿੱਚ ਉਹਦੇ ਚਾਰ ਸਾਲ ਦੇ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ। ਉਸੇ ਛਿਆਲੀਆਂ ਸਾਲਾਂ ਦੇ ਵਿੱਚ ਉਸੇ ਛਿਆਲੀਆਂ ਸਾਲਾਂ ਦੇ ਵਿੱਚ ਪਿਆਰ ਵਾਲਿਓ ਬੀਬੀਓ, ਤੁਹਾਡਾ ਇਤਿਹਾਸ ਹੈ ਜਿਹੜੇ ਵੀਰ ਮੰਨੂ ਦੀ ਜੇਲ੍ਹ ਦੇ ਵਿੱਚ ਜਦੋਂ ਬੀਬੀਆਂ ਦੇ ਇੱਕ ਇੱਕ ਦਿਨ ਦਾ ਬੱਚਾ, ਤੁਸੀਂ ਵੇਖ ਲਓ ਇੱਕ ਦਿਨ ਦਾ ਬੱਚਾ ਕੀ ਹੋਵੇਗਾ, ਛੇ ਛੇ ਮਹੀਨੇ ਦੇ ਬੱਚੇ, ਇੱਕ ਇੱਕ ਮਹੀਨੇ ਦੇ ਬੱਚੇ, ਇੱਕ ਇੱਕ ਦਿਨ ਦੇ ਬੱਚੇ ਨੂੰ ਵੀ ਉਹਨਾਂ ਪਾਪੀਆਂ ਨੇ ਤਾਂ ਨੂੰ ਅਸਮਾਨ ਵਿੱਚ ਉਹਨੂੰ ਉਛਾਲਿਆ, ਥੱਲੇ ਨੇਜਾ ਕਰ ਦਿੱਤਾ ਤੇ ਉਸ ਬੱਚੇ ਨੂੰ ਮਾਰ ਦਿੱਤਾ ਜਾਂਦਾ ਸੀ। ਪਿਆਰ ਵਾਲਿਓ, ਤਾਂ ਨੂੰ ਚੁੱਕ ਦਿੰਦੇ ਸੀ ਬੱਚੇ ਨੂੰ, ਉਹਨੂੰ ਮਾਰ ਮਾਰ ਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ ਗਏ। ਉਹ ਧੰਨ ਸੀ ਸਾਡੀਆਂ ਮਾਵਾਂ ਜਿਨ੍ਹਾਂ ਨੇ ਇੱਕ ਉਸ ਵੇਲੇ ਸਤਰ ਭਰੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ ਜਿਉਂ ਮਨੂ ਸਾਨੂੰ ਵੱਢਦਾ ਅਸੀਂ ਦੂਨ ਸਵਾਈ ਹੋਏ। ਸਾਰੇ ਮੇਰੇ ਮੰਨੂ ਸਾਡੀ ਦਾਤਰੀ,
ਮੰਨੂ ਸਾਡੀ ਦਾਤਰੀ,
ਅਸੀਂ ਮਨੂ ਦੇ ਸੋਏ,
ਅਸੀਂ ਮੰਨੂ ਦੇ ਸੋਏ।
ਸਾਨੂੰ ਜਿਉਂ ਜਿਉਂ ਮਨ ਨੂੰ ਵੱਢਦਾ
ਸਾਨੂੰ ਜਿਉਂ ਜਿਉਂ ਮਨ ਨੂੰ ਵੱਢਦਾ,
ਅਸੀਂ ਦੂਰ ਸਵਾਈ ਹੋਏ।
ਅਸੀਂ ਦੂਰ ਸਵਾਈ ਹੋਏ।
ਤੇ ਪਿਆਰ ਵਾਲਿਓ, ਉਸ ਵੇਲੇ ਜਦੋਂ ਬੀਬੀਆਂ ਨੇ ਇਹ ਚੀਜ਼ਾਂ ਪੜ੍ਹੀ, ਉਹਨਾਂ ਨੂੰ ਰੋਟੀ ਦਾ ਚੌਥਾ ਹਿੱਸਾ ਦਿੱਤਾ ਜਾਂਦਾ ਗਰਮੀ ਦੇ ਵਿੱਚ, ਜੂਨ ਦੇ ਮਹੀਨਿਆਂ ਦੇ ਵਿੱਚ ਇੱਕ ਰੋਟੀ ਦਾ ਚੌਥਾ ਹਿੱਸਾ ਦਿੱਤਾ ਜਾਂਦਾ ਸਾਰਾ ਦਿਨ ਵਾਸਤੇ। ਉਹਨਾਂ ਨੂੰ ਸਵਾ ਸਵਾ ਮਣ ਕਣਕ ਪੀਣ ਨੂੰ ਦਾਣੇ ਦਿੱਤੇ ਜਾਂਦੇ, ਇੱਕ ਬਾਟੀ ਉਹਨਾਂ ਨੂੰ ਪਾਣੀ ਸਾਰੇ ਦਿਨ ਵਿੱਚ ਪੀਣ ਵਾਸਤੇ ਦਿੱਤਾ ਜਾਂਦਾ। ਤੇ ਪਿਆਰ ਵਾਲਿਓ, ਸਾਰੇ ਦਿਨ ਵਿੱਚ ਉਹਨਾਂ ਦੇ ਤਸੀਹੇ ਦਿੱਤੇ ਜਾਂਦੇ, ਪਰ ਬੀਬੀਆਂ ਨੇ ਸਿੱਖੀ ਤੋਂ ਮੂੰਹ ਨਹੀਂ ਮੋੜਿਆ। ਉਹਨਾਂ ਨੇ ਬੱਚਿਆਂ ਦੇ ਟੋਟੇ ਗਲਾਂ ਵਿੱਚ ਪਵਾ ਲਏ, ਆਪਣਾ ਆਪ ਕਟਵਾ ਲਿਆ, ਪਰ ਪਿਆਰ ਵਾਲੇ ਉਹਨਾਂ ਨੇ ਧਰਮ ਨਹੀਂ ਹਾਰਿਆ। ਅੱਜ ਅਸੀਂ ਅਰਦਾਸ ਵਿੱਚ ਦੋਨੋਂ ਟਾਈਮ ਯਾਦ ਕਰਦੇ ਹਾਂ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰੀਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਦੀ ਕੁਰਬਾਨੀਆਂ ਕੀਤੀ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਖਾਲਸਾ ਜੀ। ਅੱਜ ਵੀ ਪੜ੍ਹਦੇ ਆ ਪਿਆਰ ਵਾਲਿਓ ਉਹਨਾਂ ਬੀਬੀਆਂ ਨੂੰ, ਉਹਨਾਂ ਗੁਰਸਿੱਖ ਪਿਆਰਿਆਂ ਨੂੰ ਜਿਨ੍ਹਾਂ ਨੇ ਧਰਮ ਲਈ ਆਪਣਾ ਆਪ ਕੁਰਬਾਨ ਕੀਤਾ।
ਵਾਹਿਗੁਰੂ।
ਰਤਨ ਸਿੰਘ ਭੰਗੂ ਨੇ ਇੱਕ ਸਤਰ ਲਿਖੀ, ਵਾਹ ਕਮਾਲ। ਉਹ ਲਿਖਦੇ, ਕਹਿੰਦਾ ਸਿੱਖ ਰਹਿੰਦੇ ਤੱਕ ਪਤਾ ਕੀ ਇੱਕੋ ਹੀ ਗੱਲ ਪੜ੍ਹਦੇ ਰਹੇ, ਜਿਹਨੂੰ ਕਿਸੇ ਨੂੰ ਕੋਈ ਸਜ਼ਾ ਦਿੱਤੀ ਜਾਂਦੀ ਉਹਨੂੰ ਦੋ ਗੱਲਾਂ ਕਹੀਆਂ ਜਾਂਦੀਆਂ, ਤੂੰ ਸਿੱਖੀ ਤਿਆਗ ਦੇ, ਤੈਨੂੰ ਅਸੀਂ ਹੂਰਾਂ ਦੇ ਡੋਲੇ ਦੇਵਾਂਗੇ, ਤੈਨੂੰ ਜਗੀਰਾਂ ਦਿੱਤੀਆਂ ਜਾਣਗੀਆਂ, ਤੈਨੂੰ ਰਹਿਣ ਵਾਸਤੇ ਇੱਜ਼ਤ ਮਾਣ ਦਿੱਤਾ ਜਾਵੇਗਾ, ਪਰ ਤੂੰ ਸਿੱਖੀ ਨੂੰ ਤਿਆਗ ਦੇ। ਪਰ ਧੰਨ ਗੁਰੂ ਕੇ ਪਿਆਰੇ, ਜਿਨ੍ਹਾਂ ਨੇ ਸਿੱਖੀ ਨਹੀਂ ਛੱਡੀ, ਉਹਨਾਂ ਨੇ ਧਰਮ ਵਿੱਚ ਪੱਕੇ ਰਹੇ, ਜਾਨਾਂ ਤੱਕ ਕੁਰਬਾਨ ਕਰ ਦਿੱਤੇ। ਇੱਕ ਸਤਰ ਪੜ੍ਹਦੇ ਰਹੇ ਉਹ ਸਾਰੇ ਸਿੱਖ। ਵਾਹ ਕਮਾਲ ਦੀ ਸਤਰ ਪਿਆਰ ਵਾਲਿਓ। ਉਹ ਕਹਿੰਦੇ ਰਹੇ, ਕਹਿੰਦੇ ਦੇਹੀ ਕਿਸ ਕੀ ਵਾਪਰੀ ਜੇ ਸਿੱਖੀ ਸਾਬਿਤ ਹੋਏ, ਦੇਹੀ ਤੋਂ ਆਵਤ ਜਾਤ ਹੈ ਸਿੱਖੀ ਮਿਲੈ ਕਬ ਕੋਏ। ਵਾਹ ਕਮਾਲ ਪਿਆਰ ਵਾਲਿਓ। ਰਤਨ ਸਿੰਘ ਭੰਗੂ ਨੇ ਲਿਖਿਆ, ਉਹ ਕਹਿੰਦਾ ਸਿੱਖ ਕਹਿੰਦੇ ਸੀ ਵੀ ਇਹ ਜਿਹੜਾ ਸਰੀਰ ਆ ਨਾ, ਭਾਵੇਂ ਇਹਦਾ ਚੂਰਾ ਚੂਰ ਹੋ ਜਾਵੇ, ਜੇ ਮੈਨੂੰ ਆਪਣੀ ਸਿੱਖੀ ਸਾਬਤ ਕਰਨ ਵਾਸਤੇ ਆਪਣਾ ਸਰੀਰ ਚੂਰਾ ਚੂਰ ਵੀ ਕਰਾਉਣਾ ਪੈਂਦਾ ਤਾਂ ਮੈਨੂੰ ਮਨਜ਼ੂਰ ਹੈ, ਕਿਉਂਕਿ ਇਹ ਸਰੀਰ ਜਿਹੜਾ ਇਹ ਫਿਰ ਮਿਲ ਜਾਣਾ ਹੈ। ਦੇਹੀ ਦੇਹੀ ਤੋਂ ਆਵਤ ਜਾਤ ਹੈ, ਅੱਜ ਇਹ ਸਰੀਰ ਕੱਲ੍ਹ ਨੂੰ ਦੂਜਾ ਸਰੀਰ ਮਿਲ ਜਾਣਾ ਹੈ, ਕਿਉਂਕਿ ਆਤਮਾ ਕਦੇ ਮਰਦੀ ਨਹੀਂ ਹੈ। ਇਹ ਪਰਮੇਸ਼ਰ ਦਾ ਖੇਲ ਆ ਗਿਆ, ਆਵਨ ਜਾਣੇ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਪਰਮੇਸ਼ਰ ਦਾ ਖੇਲ। ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋ ਪਾਏ। ਇਹੋ ਜਿਹੇ ਸਰੀਰ ਕਈ ਮਿਲ ਜਾਣੇ ਹੈ, ਪਰ ਜਿਹੜੀ ਸਿੱਖੀ ਹੈ ਇਹ ਬਾਰ-ਬਾਰ ਨਹੀਂ ਮਿਲਣੀ। ਤੇ ਪਿਆਰ ਵਾਲੇ ਉਹ ਐਸੇ ਭਿਆਨਕ ਸਮੇਂ ਦੇ ਵਿੱਚ ਉਸ ਵੇਲੇ ਭਾਈ ਤਾਰੂ ਸਿੰਘ ਦਾ ਜਨਮ ਹੋਇਆ। ਕਈ ਵਿਦਵਾਨਾਂ ਨੇ ਲਿਖਿਆ ਉਹਨਾਂ ਦਾ ਜਨਮ ਸਤਾਰਾਂ ਸੌ ਸੋਲਾਂ ਦਾ, ਕਈਆਂ ਵਿਦਵਾਨਾਂ ਨੇ ਲਿਖਿਆ ਉਹਦਾ ਸਤਾਰਾਂ ਸੌ ਵੀਹ ਦਾ, ਤਕਰੀਬਨ ਬਹੁਤੇ ਸਤਾਰਾਂ ਸੌ ਵੀਹ ਮੰਨਦੇ ਨੇ। ਭਾਈ ਜੋਧ ਸਿੰਘ ਜੀ, ਉਹਨਾਂ ਦੀ ਮਾਤਾ ਧਰਮ ਕੌਰ ਜੀ ਦੀ ਕੁੱਖ ਤੋਂ ਪੂਲੇ ਪਿੰਡ ਵਿੱਚ ਉਹਨਾਂ ਦਾ ਜਨਮ ਹੋਇਆ। ਪਿਆਰ ਵਾਲਿਓ, ਭਾਈ ਤਾਰੂ ਸਿੰਘ ਜੀ ਦਾ ਪਿਆਰ ਨਾਲ ਨਾਂ ਰੱਖਿਆ ਗਿਆ ਭਾਈ ਤਾਰੂ ਸਿੰਘ। ਉਹਨਾਂ ਦੀ ਛੋਟੀ ਭੈਣ ਜਿਹਦਾ ਨਾਂ ਭੈਣ ਤਾਰੋ ਨਾਂ ਰੱਖਿਆ ਗਿਆ। ਪਿਆਰ ਵਾਲਿਓ, ਕਈ ਵਿਦਵਾਨਾਂ ਨੇ ਮੰਨਿਆ ਵੀ ਭਾਈ ਜਿਹੜੇ ਜੋਧ ਸਿੰਘ ਜੀ ਸੀ ਉਹ ਧੰਨ ਕਲਗੀਧਰ ਪਾਤਸ਼ਾਹ ਦਾ ਮੁਕਤਸਰ ਸਾਹਿਬ ਦੀ ਧਰਤੀ ਤੇ ਲੜ ਕੇ ਸ਼ਹੀਦ ਹੋਏ ਨੇ, ਪਰ ਕਈ ਵਿਦਵਾਨਾਂ ਨੇ ਇਹ ਮੰਨਿਆ ਉਹ ਜੁਝਾਰੂ ਸਿੰਘਾਂ ਵਿੱਚ ਰਹਿ ਕੇ ਲੜਾਈ ਦੇ ਵਿੱਚ ਸ਼ਹੀਦ ਹੋਏ ਨੇ। ਪਿਆਰ ਵਾਲਿਓ, ਹੁਣ ਇੱਕ ਮਾਂ ਦੇ ਲਈ ਦੋ ਬੱਚੇ ਪਾਲਣੇ ਕਿੰਨੇ ਮੁਸ਼ਕਲ ਹੈ ਇਹ ਤੁਸੀਂ ਸਮਝ ਸਕਦੇ ਹੋ, ਪਰ ਸਮਾਂ ਕਿਹੜਾ ਹੀ ਜਿਹੜਾ ਸਿੱਖਾਂ ਦਾ ਪੱਤਾ ਪੱਤਾ ਵੀ ਵੈਰੀ ਸੀ। ਤੇ ਪਿਆਰ ਵਾਲਿਓ, ਉਹ ਧੰਨ ਮਾਤਾ ਧਰਮ ਕੌਰ ਜੀ ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਸਿੱਖਿਆ ਦਿੱਤੀ, ਜਿਹੜੀ ਸਿੱਖਿਆ ਅਸੀਂ ਵੀ ਆਪਣੇ ਬੱਚਿਆਂ ਨੂੰ ਦੇਣੀ ਆ। ਪਿਆਰ ਵਾਲਿਓ, ਪਤਾ ਕਿਹੜੀ ਸਿੱਖਿਆ ਦਿੱਤੀ ਉਹਨੂੰ? ਸਿੱਖਿਆ ਦਿੱਤੀ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪੁੱਤਰਾ, ਤੂੰ ਉਸ ਪਰਮੇਸ਼ਰ ਨੂੰ ਚੇਤੇ ਰੱਖਣਾ ਕਰ, ਸਿੱਖੀ ਜਰੀਏ ਇਹਨੂੰ ਕਮਾਉਣਾ ਕਰ। ਇਹ ਗੁਰੂ ਨਾਨਕ ਦੀ ਸਿੱਖੀ ਬੜਾ ਪਰਮਾਤਮਾ ਦਿਆਲ ਹੋਵੇ ਤਾਂ ਪ੍ਰਾਪਤ ਹੁੰਦੀ ਹੈ ਪਿਆਰ ਵਾਲਿਓ, ਤਾਂ ਪ੍ਰਾਪਤ ਹੁੰਦੀ ਹੈ। ਗੁਰੂ ਕਿਰਪਾ ਕਰੇ, ਤੈਨੂੰ ਪੁੱਤਰਾ ਸਿੱਖੀ ਦੀ ਦਾਤ ਮਿਲੀ ਹੈ। ਤੇ ਪਿਆਰ ਵਾਲਿਓ, ਉਸ ਮਾਂ ਨੇ ਲੋਰੀਆਂ ਦਿੱਤੀਆਂ ਪੁੱਤਰ ਨੂੰ ਸਿੱਖੀ ਦੀਆਂ, ਉਹਨੂੰ ਸ਼ਹੀਦਾਂ ਦੀਆਂ ਸਾਖੀਆਂ ਸੁਣਾਈਆਂ, ਉਹਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਦੀਆਂ ਚਾਰ ਉਦਾਸੀਆਂ ਸਮਝਾਈਆਂ, ਉਹਨੂੰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਘਾਲ ਕਮਾਈ ਸਮਝਾਈ, ਉਹਨੂੰ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਸੇਵਾ ਬਾਰੇ ਦੱਸਿਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਨਿਮਰਤਾ ਬਾਰੇ ਦੱਸਿਆ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਬਾਰੇ ਦੱਸਿਆ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਚਾਰ ਜੰਗਾਂ ਬਾਰੇ ਦੱਸਿਆ। ਪਿਆਰ ਵਾਲਿਓ, ਧੰਨ ਗੁਰੂ ਹਰ ਰਾਏ ਸਾਹਿਬ ਜੀ ਦੀ ਕੋਮਲਤਾ ਬਾਰੇ ਦੱਸਿਆ, ਧੰਨ ਗੁਰੂ ਹਰਕ੍ਰਿਸ਼ਨ ਜੀ ਦੇ ਜੀਵਨ ਬਾਲਾ ਪ੍ਰੀਤਮ ਦੇ ਪਰ ਉਪਕਾਰੀ ਜੀਵਨ ਬਾਰੇ ਪੜ੍ਹਾਇਆ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹਾਦਤ ਬਾਰੇ ਪੜ੍ਹਾਇਆ, ਭਾਈ ਤਾਰੂ ਸਿੰਘ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜਤੀ ਦਾਸ ਜੀ, ਪਿਆਰ ਵਾਲੇ ਉਹਨਾਂ ਦੇ ਬਾਰੇ ਉਹਨਾਂ ਨੂੰ ਪੜ੍ਹਾਇਆ, ਭਾਈ ਸਤੀ ਦਾਸ ਬਾਰੇ ਪੜ੍ਹਾਇਆ, ਧੰਨ ਬੱਚੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਬਾਰੇ ਦੱਸਿਆ। ਤੇ ਪਿਆਰ ਵਾਲਿਓ, ਜਦੋਂ ਪੁੱਤਰ ਨੂੰ ਸਿਖਾਉਂਦੀ ਗਈ, ਸਿਖਾਉਂਦੀ ਗਈ, ਤੇ ਪਿਆਰ ਵਾਲਿਓ ਫਿਰ ਉਹ ਬੂਟੇ ਨੂੰ ਫਲ ਤਾਂ ਲੱਗਣਾ ਸੁਭਾਵਿਕ ਹੀ ਨਾ। ਇੱਕ ਵਾਰ ਨਾ ਪਿਆਰ ਵਾਲੇ ਮੇਰੇ ਮਨ 'ਚ ਵੀ ਇੱਕ ਫੁਰਨਾ ਆਇਆ, ਮੈਂ ਆਪ ਜੀ ਨਾਲ ਸਾਂਝ ਪਾਉਣ ਲੱਗਾ। ਮੇਰੇ ਮਨ 'ਚ ਕੋਈ ਫੁਰਨਾ ਆਇਆ ਕਿ ਸਤਿਗੁਰ, ਸਿੱਖਾਂ ਨੇ ਬੰਦ ਬੰਦ ਕਟਵਾ ਲਿਆ, ਖੋਪਰੇ ਲੁਹਾ ਲਏ, ਬੱਚਿਆਂ ਦੇ ਗਲੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਪਵਾ ਲਏ, ਪਰ ਸਿੱਖੀ ਤੋਂ ਮੁਖ ਨਹੀਂ ਮੋੜਿਆ। ਪਿਆਰ ਵਾਲਿਓ, ਪਾਤਸ਼ਾਹ ਕੀ ਐਸਾ ਉਹਨੇ ਦੇ ਉਹਨਾਂ ਨੂੰ ਕੀ ਉਹਨਾਂ ਨੇ ਉਹਨਾਂ ਦੀਆਂ ਮਾਤਾਵਾਂ ਨੇ ਘੋਲ ਕੇ ਪਿਆ ਦਿੱਤਾ ਜਿਹੜਾ ਸਿੱਖ ਸਾਰਾ ਕੁਝ ਕੁਰਬਾਨ ਤਾਂ ਕਰ ਗਏ ਪਰ ਉਹ ਸਿੱਖੀ ਤੋਂ ਹਾਰੇ ਨਹੀਂ। ਪਿਆਰਿਓ, ਅਸੀਂ ਵੀ ਦੁਨਿਆਵੀ ਹੈ ਨਾ, ਮਨ 'ਚ ਸ਼ੰਕਾ ਆ ਜਾਂਦੀ ਹੈ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਸਤਿਗੁਰ ਕਿਰਪਾ ਕਰੋ, ਮੈਨੂੰ ਸੋਝੀ ਬਖਸ਼ਣਾ ਕਰੋ। ਤੇ ਗੁਰੂ ਨੇ ਕਿਰਪਾ ਕੀਤੀ। ਪਿਆਰ ਵਾਲਿਓ, ਤੁਸੀਂ ਹੈਰਾਨ ਹੋਵੋਗੇ, ਜਦੋਂ ਗੁਰੂ ਸਾਹਿਬ ਨੇ ਹੁਕਮਨਾਮਾ ਆਇਆ ਧੰਨ ਉਹਦੀ ਇੱਕ ਪੰਕਤੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਾ। ਪਿਆਰ ਵਾਲਿਓ, ਉਹ ਪੰਕਤੀ ਇਵੇਂ ਹੈ, ਕਹਿੰਦੇ ਮੀਨ ਪਕੜ ਮੀਨ ਪਕੜ ਫਾਂਕਿਓ ਅਰੁ ਕਾਟਿਓ, ਆਰਾਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਵਿਸਰਿਓ ਪਾਣੀ। ਪਿਆਰ ਵਾਲਿਓ, ਉਦਾਹਰਨ ਬੜੇ ਕਮਾਲ ਦੀ ਦਿੱਤੀ। ਕਹਿੰਦੇ ਜਿਵੇਂ ਹੁਣ ਮੱਛੀ ਨੂੰ ਇੱਕ ਮਾਛਲੀ ਫੜ ਕੇ ਲੈ ਆਉਂਦਾ ਹੈ, ਥੋੜਾ ਧਿਆਨ ਦਿਓ, ਇਕਾਗਰਤਾ ਬਣਾਇਓ। ਮੱਛੀ ਨੂੰ ਇੱਕ ਮਾਛਲੀ ਫੜ ਕੇ ਲੈ ਆਇਆ, ਉਹਨੂੰ ਲਿਆ ਕੇ ਉਹਦੇ ਟੋਟੇ ਕਰ ਦਿੱਤੇ। ਟੋਟੇ ਕਰਨ ਤੋਂ ਬਾਅਦ ਉਹਨੂੰ ਅੱਗ ਤੇ ਸੁਕਾ ਦਿੱਤਾ, ਉਹਦਾ ਪਾਣੀ ਨੂੰ ਸੁਕਾ ਦਿੱਤਾ। ਪਾਣੀ ਸੁਕਾਉਣ ਤੋਂ ਬਾਅਦ ਪਿਆਰ ਵਾਲਿਓ, ਹੁਣ ਮੱਛੀ ਜਿਹੜਾ ਦੁੱਧ ਖਾ ਲੈਂਦਾ, ਕਹਿੰਦੇ ਨੇ ਉਹ ਬਾਰ-ਬਾਰ ਉੱਠ ਪਾਣੀ ਪੀਂਦਾ, ਬਾਰ-ਬਾਰ ਮੱਛੀ ਮਰੀ ਹੋਈ ਅੰਦਰ ਜਾ ਕੇ ਖੰਡ ਖੰਡ ਪੀਸ ਕਰ ਦਿੱਤੇ ਹੋਏ ਜਿਹੜੇ ਉਹ ਪਾਣੀ ਮੰਗਦੀ ਹੈ, ਪਾਣੀ ਤੋਂ ਵਿਸਰਦੀ ਨਹੀਂ ਹੈ। ਤੇ ਪਿਆਰ ਵਾਲੇ ਗੁਰੂ ਸਾਹਿਬ ਨੇ ਸਮਝਾਉਣਾ ਕੀਤਾ, ਮੱਛੀ ਆਪਣੇ ਬੱਚੇ ਨੂੰ ਜਦੋਂ ਜਨਮ ਦਿੰਦੀ ਹੈ ਨਾ, ਉਹ ਇੱਕੋ ਹੀ ਗੱਲ ਸਮਝਾਉਂਦੀ ਹੈ, ਪੁੱਤਰ ਤੇਰਾ ਜੀਵਨ ਵੀ ਪਾਣੀ, ਤੇਰੀ ਮੌਤ ਵੀ ਪਾਣੀ, ਤੇਰਾ ਦੁੱਖ ਵੀ ਪਾਣੀ ਤੇ ਤੇਰੀ ਭੁੱਖ ਵੀ ਪਾਣੀ, ਤੇਰੀ ਪਿਆਸ ਵੀ ਪਾਣੀ, ਤੇਰਾ ਦੁੱਖ ਵੀ ਪਾਣੀ, ਤੇਰਾ ਜੀਵਨ ਵੀ ਪਾਣੀ। ਪੁੱਤਰਾ ਜਦੋਂ ਤੂੰ ਪਾਣੀ ਤੋਂ ਬਾਹਰ ਚਲਾ ਜਾਵੇਂਗਾ ਤੇ ਤੇਰੀ ਮੌਤ ਹੈ। ਤੇ ਪਿਆਰ ਵਾਲਿਓ, ਉਹ ਧੰਨ ਸੀ ਮਾਵਾਂ ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਗੋਦੀ 'ਚ ਬਿਠਾ ਕੇ ਲਾਡ ਲਡਾ ਕੇ ਇੱਕ ਗੱਲ ਸਮਝਾਈ, ਪੁੱਤਰਾ ਤੇਰਾ ਜੀਵਨ ਵੀ, ਗੱਜ ਕੇ ਬੋਲੋ ਪਿਆਰੋ, ਤੇਰਾ ਜੀਵਨ ਵੀ ਬਾਣੀ, ਤੇਰੀ ਮੌਤ ਵੀ ਬਾਣੀ, ਤੇਰਾ ਦੁੱਖ ਵੀ ਬਾਣੀ, ਤੇਰਾ ਸੁੱਖ ਵੀ ਪੁੱਤਰਾ ਜਦੋਂ ਤੈਨੂੰ ਬਾਣੀ ਵਿਸਰ ਗਈ, ਪੁੱਤਰਾ ਜਦੋਂ ਤੂੰ ਬਾਣੀ ਤੋਂ ਓਹਲੇ ਹੋ ਗਿਆ, ਤੇਰੀ ਮੌਤ ਹੈ।
ਬਾਣੀ। ਬਾਣੀ। ਬਾਣੀ।
ਆਖਾਂ ਜੀਵਾ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪੁੱਤਰਾ ਜਦੋਂ ਤੈਨੂੰ ਬਾਣੀ ਵਿਸਰ ਗਈ, ਤੇਰੇ ਇਹ ਹਾਲਾਤ ਹੋਣੇ ਐ, ਤੇਰਾ ਮਰਿਆਂ ਦੇ ਬਰਾਬਰ ਹੋ ਜਾਣਾ ਪੁੱਤਰਾ ਤੂੰ। ਧੰਨ ਸੀ ਉਹ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਬੰਦ ਬੰਦ ਤਾਂ ਕਟਵਾਏ ਤੇ ਪਿਆਰ ਵਾਲਿਓ ਉਹਨਾਂ ਨੂੰ ਬਾਣੀ ਨਹੀਂ ਵਿਸਰੀ, ਉਹਨਾਂ ਨੂੰ ਬਾਣੀ ਨਹੀਂ ਵਿਸਰੀ। ਮੈਂ ਆਪ ਜੀ ਦੇ ਨਾਲ ਇੱਕ ਛੋਟੀ ਜਿਹੀ ਸਾਖੀ ਵਿੱਚ ਸਾਂਝੀ ਕਰਾਂ, ਮੈਂ ਇਤਿਹਾਸ ਤੇ ਹੀ ਰਵਾਂਗਾ। ਪਿਛਲੇ ਦਿਨੀ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਲੰਘਿਆ ਪਿਆਰ ਵਾਲਿਓ। ਧੰਨ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੀ ਉਮਰ ਨੱਬੇ ਸਾਲ ਹੀ। ਉਹਨਾਂ ਦੀ ਮਾਂ ਬੀਬੀ ਮਥੁਰਾ ਜੀ, ਗੁਰੂ ਹਰ ਰਾਏ ਸਾਹਿਬ ਜੀ ਨੇ ਆਪ ਆਪਣੇ ਹੱਥੀਂ ਰਿਸ਼ਤਾ ਕੀਤਾ ਸੀ ਪਿਆਰ ਵਾਲਿਓ ਭਾਈ ਮਨੀ ਸਿੰਘ ਜੀ ਦਾ। ਉਹਨਾਂ ਦੇ ਦਾਦਾ ਜੀ ਭਾਈ ਬੱਲੂ ਰਾਏ ਜੀ, ਉਹਨਾਂ ਦੇ ਪਿਤਾ ਜੀ ਭਾਈ ਮਾਈ ਦਾਸ ਜੀ। ਉਹਨਾਂ ਦੀਆਂ ਦੋ ਮਾਤਾਵਾਂ ਨੇ। ਭਾਈ ਮਾਈ ਦਾਸ ਜੀ ਦੇ ਦੋ ਸ਼ਾਦੀਆਂ ਨੇ ਪਿਆਰ ਵਾਲਿਓ। ਉਹਨਾਂ ਦੇ ਬਾਰਾਂ ਪੁੱਤਰ ਨੇ ਭਾਈ ਮਾਈ ਦਾਸ ਜੀ ਦੇ। ਤੇ ਪਿਆਰ ਵਾਲਿਓ, ਭਾਈ ਮਨੀ ਸਿੰਘ ਜੀ ਨੇ ਜਦੋਂ ਨੱਬੇ ਸਾਲ ਦੀ ਉਮਰ ਦੇ ਵਿੱਚ ਬੰਦ ਬੰਦ ਕੱਟਿਆ ਗਿਆ ਨਾ, ਕਈ ਵਿਦਵਾਨਾਂ ਨੇ ਲਿਖਿਆ, ਉਹਨਾਂ ਨੇ ਜਦੋਂ ਬੰਦ ਬੰਦ ਕੱਟਣ ਲੱਗੇ, ਇਹਦੇ ਸਮਾਂ ਬਣਿਆ, ਮੈਂ ਉਸ ਇਤਿਹਾਸ ਤੇ ਖੁੱਲ੍ਹ ਕੇ ਵਿਚਾਰ ਕਰਾਂਗਾ। ਪਿਆਰ ਵਾਲਿਓ, ਜਦੋਂ ਬੰਦ ਬੰਦ ਕੱਟਣ ਲੱਗੇ, ਭਾਈ ਸਾਹਿਬ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ। ਕਈਆਂ ਵਿਦਵਾਨਾਂ ਨੇ ਲਿਖਿਆ ਕਿ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਪਰ ਬਹੁਤਿਆਂ ਨੇ ਜਪਜੀ ਸਾਹਿਬ ਦੇ ਪਾਠ ਦੀ ਗੱਲ ਕੀਤੀ ਹੈ। ਕਹਿੰਦੇ ਨੇ ਜਦੋਂ ਉਹਨਾਂ ਨੂੰ ਬੰਦ ਬੰਦ ਕੱਟਣ ਲੱਗੇ ਭਾਈ ਮਨੀ ਸਿੰਘ ਜੀ ਨੂੰ, ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਲਿਆ। ਤੇ ਜਦੋਂ ਪਾਠ ਕਰ ਰਹੇ ਨੇ ਨਾ, ਤੇ ਜ਼ਾਲਮ ਕੀ ਕਰਦਾ ਹੁਣ ਬੰਦ ਬੰਦ ਕਿਵੇਂ ਕੱਟਦਾ? ਬੰਦ ਬੰਦ ਜਿਵੇਂ ਇੱਕ ਉਂਗਲ ਹੈ ਨਾ ਪਿਆਰ ਵਾਲੇ, ਇਹ ਤਿੰਨ ਪੋਟੇ ਇਹਨਾਂ ਦੇ, ਇਹਦੇ ਤਿੰਨ ਪੀਸ ਬਣਦੇ ਆ ਬੰਦ ਦੇ, ਤਿੰਨ ਪੀਸ ਹੋ ਗਏ, ਚੌਥਾ ਗੁੱਟ ਦਾ, ਪੰਜਵਾਂ ਕੋਹਣੀ ਤੇ ਛੇਵੀਂ ਬਾਂਹ। ਜਿੱਥੇ ਵੀ ਮੋਰ ਪੈਂਦਾ ਉਹਨੂੰ ਬੰਦ ਬੋਲਦੇ ਨੇ ਪਿਆਰ ਵਾਲਿਓ। ਇਵੇਂ ਬੰਦ ਬੰਦ ਕੱਟਣੇ ਸ਼ੁਰੂ ਕਰ ਦਿੱਤੇ। ਜਦੋਂ ਭਾਈ ਸਾਹਿਬ ਦੇ ਲੱਤਾਂ, ਬਾਹਾਂ, ਅੰਗ ਪੈਰ ਵੱਢ ਦਿੱਤੇ, ਕੱਲਾ ਧੜ ਤੇ ਮੂੰਹ ਰਹਿ ਗਿਆ ਨਾ ਪਿਆਰ ਵਾਲਿਓ, ਉਸ ਵੇਲੇ ਭਾਈ ਸਾਹਿਬ ਦੀ ਨਾ ਲਾਸਟ ਜਪਜੀ ਸਾਹਿਬ ਦੀ ਪੌੜੀ ਰਹਿ ਜਾਂਦੀ ਹੈ, ਜਤ ਪਹਾਰਾ ਤੀਰਜ ਸੁਨਿਆਰ ਅਹਿਰਨ ਮਤ ਵੇਦ ਹਥਿਆਰ। ਤੇ ਪਿਆਰ ਵਾਲਿਓ, ਭਾਈ ਸਾਹਿਬ ਇਸ਼ਾਰਾ ਕਰਦੇ, ਕਹਿੰਦੇ ਜਲਾਦ ਦੋ ਚਾਰ ਮਿੰਟ ਰੁਕ ਜਾ, ਮੇਰਾ ਪਾਠ ਪੂਰਾ ਹੋਣ ਵਾਲਾ ਹੈ, ਫਿਰ ਤੂੰ ਆਪਣਾ ਕਾਰਿਆ ਕਰ ਲਈ। ਜਲਾਦ ਇਸ਼ਾਰਾ ਕਰਦਾ, ਕਹਿੰਦਾ ਨਹੀਂ, ਮੈਨੂੰ ਹੁਕਮ ਨਹੀਂ ਹੈ। ਤੇ ਪਿਆਰ ਵਾਲਿਓ, ਅੱਜ ਇਹ ਪੌੜੀ ਪੂਰੀ ਨਹੀਂ ਹੋਈ, ਨਾਨਕ ਨਦਰੀ ਨਜ਼ਰ ਨਿਹਾਲ ਤੱਕ ਨਹੀਂ ਗਈ, ਤੇ ਜਲਾਦ ਨੇ ਭਾਈ ਸਾਹਿਬ ਦਾ ਸਿਰ ਜਰਾ ਧੜ ਨਾਲੋਂ ਵੱਖਰਾ ਕਰ ਦਿੱਤਾ। ਦੋ ਟੋਕਰੀਆਂ ਦੇ ਵਿੱਚ ਭਾਈ ਸਾਹਿਬ ਦੇ ਜਿਹੜੇ ਹੈ, ਉਹਨਾਂ ਨੇ ਜਿਹੜੇ ਬੰਦ ਬੰਦ ਕੱਟਿਆ ਉਹਦੇ ਟੋਕਰੇ ਭਰ ਦਿੱਤੇ ਨੇ। ਤੇ ਪਿਆਰ ਵਾਲਿਓ, ਟੋਕਰੀਆਂ ਵਿੱਚੋਂ ਆਵਾਜ਼ ਪਤਾ ਕੀ ਆਈ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ। ਗੱਜ ਕੇ ਬੋਲੋ, ਕੇਤੀ ਛੁੱਟੀ ਪਿਆਰ ਵਾਲਿਓ, ਉਹ ਬੰਦ ਬੰਦ ਚੋਂ ਆਵਾਜ਼ ਆਈ ਹੈ।
ਨਾਲ।
ਐਸੇ ਨੇ।